ਕਿ ਖਾਣਾ ਪੀਣਾ ਟਾਈਮੋ ਬਟਾਈਮ ਹੋ ਗਿਆ। ਮਾਨ ਸਾਹਿਬ ਨੂੰ ਲੋਕਾਂ ਦੇ ਦਰਦ ਦੇ ਵਿੱਚ, ਲੋਕਾਂ ਦੇ ਦੁੱਖ ਦੇ ਵਿੱਚ ਦੱਸ ਰਹੇ ਸੀ ਕਿ ਨੀਂਦ ਵੀ ਆਉਣੋਂ ਹਟ ਗਈ ਸੀ, ਕਿਉਂਕਿ ਇੰਨਾ ਦੁੱਖ ਸੀ ਪੰਜਾਬ ਦਾ। ਉੱਤੋਂ ਦੱਸ ਰਹੇ ਸੀ ਕਿ ਟੈਨਸ਼ਨ ਕਿ ਇੰਨਾ ਜਿਹੜਾ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ, ਕਈ ਸੌ ਕਰੋੜ ਰੁਪਈਆ, ਕਈ ਹਜ਼ਾਰ ਕਰੋੜ ਲੋਕਾਂ ਦੀ ਜਿਹੜੀ ਫਸਲ ਰੁੜ ਗਈ, ਉਹ ਨੁਕਸਾਨ, ਲੋਕਾਂ ਦਾ ਦੁੱਖ ਦਰਦ ਦੇਖਿਆ ਨਹੀਂ ਗਿਆ, ਨੀਂਦ ਆਉਣੋਂ ਹਟ ਗਈ। ਉਸੇ ਨੀਂਦ ਜਿਹੜੀ ਨਾ ਆਈ, ਉੱਧਰੋਂ ਭੁੱਖ ਲੱਗਣੋਂ ਹਟ ਗਈ, ਖਾਣਾ ਪੀਣਾ ਨਹੀਂ ਖਾ ਹੋਇਆ, ਉਹਦੇ ਕਾਰਨ ਜੇ ਬਿਮਾਰ ਹੋਏ ਆ। ਪਰ ਦੇਖੋ, ਇਹੋ ਜਿਹੇ ਦੁੱਖ ਦੇ ਵਿੱਚ ਆਪ ਹਸਪੀਟਲ ਫਿਰ ਵੀ ਸਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਪੰਜਾਬ ਦੇ ਲੋਕਾਂ ਦਾ, ਸਾਨੂੰ ਇਹੀ ਉਹਨਾਂ ਨੇ ਹੁਕਮ ਲਗਾਇਆ ਗਿਆ ਕਿ ਸਾਨੂੰ ਇਹੀ ਕਿਹਾ ਕਿ ਤੁਸੀਂ ਲੋਕਾਂ ਦੇ ਵਿੱਚ ਰਹੋ, ਮੈਂ ਬਿਲਕੁਲ ਠੀਕ ਹਾਂ, 2 ਦਿਨ ਦੇ ਵਿੱਚ ਮੈਂ ਬਾਹਰ ਆ ਕੇ ਫਿਰ ਉਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਦੇ ਨਾਲ ਜਾ ਕੇ ਲੋਕਾਂ ਦਾ ਦੁੱਖ, ਆਪਾਂ ਲੋਕਾਂ ਦੀ ਸਹਾਇਤਾ ਕਰਾਂਗੇ। ਸਾਨੂੰ ਇਹ ਕਿਹਾ ਕਿ ਤੁਸੀਂ ਫਿਲਹਾਲ ਲੋਕਾਂ ਦੇ ਮੰਡ ਵਾਲੇ ਏਰੀਏ 'ਚ ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਪਾਣੀ ਆਇਆ ਹੋਇਆ ਉੱਥੇ ਪਹੁੰਚੋ, ਉਹਨਾਂ ਦਾ ਹਾਲ ਦੁੱਖ ਸੁੱਖ।